ਲਓ ਵੀ ਮਿੱਤਰੋ, ਆਹ ਜਿਹੜੀ ਚੀਜ਼ ਮੇਰੇ ਹੱਥ 'ਚ ਦੇਖ ਰਹੇ ਹੋ ਨਾ ਤੁਸੀਂ, ਤੇ ਘਰ ਦੇ ਵਿੱਚ ਬੁੜੀਆਂ ਦੀ ਨਾ ਅੱਧਾ ਕੰਮ ਇਹਨੇ ਨਿਬੇੜ ਦੇਣਾ। ਅੱਧਾ ਕੰਮ ਕਿਵੇਂ ਨਿਬੇੜਨਾ? ਹੁਣ ਜ਼ਿਆਦਾ ਦਿੱਕਤ ਹੁੰਦੀ ਆ ਪੋਚੇ ਲਾਉਣ ਦੀ, ਤੇ ਆਹ ਨਿੱਕੀ ਜਿਹੀ ਮਸ਼ੀਨ ਆ ਜਿਹੜੀ ਘਰ ਦੇ ਵਿੱਚ ਤੁਹਾਡੇ ਪੋਚੇ ਲਾ ਦੂ ਸਾਰੇ ਕਿਤੇ, ਤੇ ਸਾਰੀ ਮਾੜਾ ਮੋਟਾ ਕਚਰਾ ਹੁੰਦਾ ਜਿਹੜਾ ਉਹ ਵੀ ਹੂੰਝ ਕੇ ਲੈ ਜਾਂਦਾ ਨਾਲ। ਤੇ ਸਾਰੀ ਜਾਣਕਾਰੀ ਵੀ ਦਵਾਂਗੇ ਇਹਦੇ ਬਾਰੇ। ਬਾਈ ਆਪਣੇ ਨਾਲ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਹੈ ਸਿਹਤਾਂ ਵੀਰੇ?
ਬਹੁਤ ਵਧੀਆ ਵੀਰੇ।
ਤੇ ਬਾਈ ਜੀ, ਪਹਿਲਾਂ ਮੈਨੂੰ ਐਂ ਦੱਸੋ ਵੀ ਇਹ ਵਾਕਈ ਪੋਚਾ ਪਾਚਾ ਐਨ ਸਾਰਾ ਕੁਝ ਲੈ ਜਾਂਦੀ ਸਮੇਟ ਕੇ?
ਹਾਂਜੀ ਵੀਰ ਜੀ, ਇਹ MI company ਦਾ ਰੋਬੋਟਿਕ ਮੋਪ ਹੈ। ਇਹ ਆਪਣਾ ਸਕਸ਼ਨ ਕਰਦਾ ਹੈ, ਵੈਕਿਊਮ ਕਰਦਾ ਹੈ। ਇਹ ਬੋਕਰ ਮਾਰਦਾ ਹੈ। ਬੋਕਰ ਮਾਰਨ ਦੇ ਨਾਲ ਨਾਲ ਜੇ ਤੁਸੀਂ ਇਹਦਾ ਪੋਚਾ ਮਰਵਾਉਣਾ ਹੈ, ਨਾਲ ਨਾਲ ਪੋਚਾ ਵੀ ਮਾਰਦਾ ਹੈ। ਇਹ
ਅੱਛਾ, ਘਰ ਦੇ ਵਿੱਚ ਝਾੜੂ ਤੇ ਪੋਚਾ ਦੋਨੇ ਕੰਮ ਹੀ ਕਰੂਗਾ।
ਦੋਨੇ ਕੰਮ ਹੀ ਕਰੂਗਾ। ਇਹ ਚਾਰਜ ਹੋਣ ਤੋਂ ਬਾਅਦ 1250 ਸਕੁਏਅਰ ਫੁੱਟ ਏਰੀਆ ਕਵਰ ਕਰਦਾ ਹੈ।
ਅੱਛਾ।
ਤੇ ਪੌਣੇ ਘੰਟੇ ਦੇ ਵਿੱਚ ਫਿਰ ਫੁੱਲ ਚਾਰਜ ਹੋ ਜਾਂਦਾ ਹੈ।
ਅੱਛਾ ਜੀ, ਹੁਣ ਇਹ ਜੇ ਆਪਾਂ ਚਲਾਉਣਾ ਇਹਨੂੰ, ਤੇ ਇਹ ਚੱਲੂਗਾ?
ਹਾਂਜੀ ਵੀਰ ਜੀ।
ਇਹ ਕਿੱਥੋਂ ਚੱਲਣਾ, ਇਹ ਕੀ ਸਿਸਟਮ
ਵੀਰ ਜੀ, ਆ ਦੇਖੋ, ਇਹਦੇ ਉੱਤੇ ਆ ਪਾਵਰ ਦਾ ਸਵਿਚ ਹੈ। ਆ ਪਾਵਰ ਸਵਿਚ 7 ਸੈਕਿੰਡ ਨੱਪ ਕੇ ਰੱਖਣਾ ਪੈਂਦਾ ਆਪਾਂ ਨੂੰ। ਇਹ ਹੁਣ ਔਨ ਹੋ ਚੁੱਕਿਆ। ਹੁਣ ਇੱਥੋਂ ਜੇ ਆਪਾਂ ਨੇ ਬਿਨਾਂ ਐਪ ਤੋਂ ਚਲਾਉਣਾ ਹੈ, ਵੈਸੇ ਤਾਂ ਇਹ ਐਪ ਤੇ ਚੱਲਦਾ ਹੈ।
ਅੱਛਾ।
ਇਹਦੀ ਆਪਦੀ Xiaomi ਦੀ ਐਪ ਹੈ।
ਹੂੰ ਹੂੰ
ਉਹਦੇ ਨਾਲ ਇਹ ਵਾਈਫਾਈ ਨਾਲ ਅਟੈਚ ਹੋ ਕੇ ਫਿਰ ਚੱਲਦਾ ਹੈ।
ਠੀਕ ਹੈ।
ਇਹ ਘਰ ਦੇ ਕੱਲੇ ਕੋਨੇ ਕੋਨੇ 'ਚ, ਕੱਲੇ ਕੱਲੇ ਕੋਨੇ ਜਿੱਥੇ ਹੱਥ ਨਹੀਂ ਜਾਂਦਾ, ਉੱਥੇ
ਮਾੜਾ ਨੇੜੇ ਆ ਕੇ ਦਿਖਾ ਦੇ ਹਨਾ ਇਹਨੂੰ।
ਕੱਲੇ ਕੱਲੇ ਕੋਨੇ ਦੇ ਵਿੱਚ ਜਾ ਕੇ ਸਫਾਈ ਕਰ ਸਕਦਾ।
ਅੱਛਾ।
ਬੈੱਡ ਦੇ ਥੱਲੇ ਤੱਕ ਵੜ ਜਾਂਦਾ।
ਇਹਨੂੰ ਮਾੜਾ ਹੁਣ ਚਲਾ ਕੇ ਤਾਂ ਦਿਖਾਓ, ਚੱਲਦਾ ਕਿਵੇਂ ਇਹ, ਕਿਵੇਂ ਸਾਫ਼ ਸਫਾਈ ਕਰੂਗਾ। ਅੱਛਾ, ਇਹ ਐਵੇਂ ਘੁੱਗੀ ਜਾਊਗਾ ਨਾ ਆ ਥੱਲੇ ਇਹਦੇ? ਹਾਂ, ਦੇਖੋ ਯਾਰ।
ਆਹ ਝਾੜੂ ਹੈ ਜੀ।
ਇਹ ਝਾੜੂ ਆ।
ਇਹ ਥੱਲੇ ਸਕਸ਼ਨ ਹੈ।
ਆ ਮਾੜਾ ਦਿਖਾ ਦੀ ਨੀਵਾਂ ਹੋ ਕੇ ਨਾ ਬਹਿ ਕੇ। ਆ ਦੇਖੋ ਤੁਸੀਂ ਕੋਲੇ ਆ ਕੇ, ਆਹ ਦੇਖੋ ਥੱਲੇ ਘੁੰਮੀ ਜਾਂਦਾ ਨਾ, ਇਹਦਾ ਝਾੜੂ ਵਾਲਾ ਸਿਸਟਮ ਹੈ ਤੇ ਇਹਨੂੰ ਇਹ ਸਾਫ਼ ਕਰ ਦੂਗਾ ਚੰਗੀ ਤਰ੍ਹਾਂ। ਹੁਣ ਤੁਹਾਡੇ ਜਿੱਥੇ ਝਾੜੂ ਲੱਗਣ ਵਾਲਾ ਝਾੜੂ ਲਾਊਗਾ, ਉਦੋਂ ਬਾਅਦ ਇਹ ਪੋਚਾ ਲਾਊਗਾ।
ਉਦੋਂ ਬਾਅਦ ਨਾਲ ਨਾਲ ਪੋਚਾ ਵੀ ਲਾਉਂਦਾ ਹੈ।
ਅੱਛਾ।
ਇਹਦੇ ਵਿੱਚ ਪਾਣੀ ਪੈ ਜਾਂਦਾ ਹੈ, ਇਹਦਾ ਡਰਮ ਹੁੰਦਾ ਹੈ, ਡਰਮ 'ਚ ਪਾਣੀ ਪੈ ਜਾਂਦਾ, ਥੱਲੇ ਪੋਚਾ ਹੈ, ਉਹ ਗਿੱਲਾ ਹੋ ਜਾਂਦਾ ਹੈ।
ਅੱਛਾ, ਇਹਨੂੰ ਬੰਦ ਕਰਿਓ ਹੁਣ ਇੱਕ ਵਾਰੀ।
ਇਹ ਕੀੜੀ ਤੱਕ ਨਹੀਂ ਛੱਡਦਾ ਜੀ, ਇਹ ਕੀੜੀ ਤੱਕ ਚੱਕ ਕੇ ਨਾਲ ਲੈ ਜਾਂਦਾ ਹੈ।
ਅੱਛਾ ਜੀ।
ਇਹ ਫਰਸ਼ ਦੀ ਕੀੜੀ ਤੱਕ ਨਹੀਂ ਛੱਡਦਾ। ਇਹ ਫਰਸ਼ ਦੀ ਕੀੜੀ ਤੱਕ ਚੱਕ ਕੇ ਨਾਲ ਲੈ ਜਾਊਗਾ। ਕੰਚ ਦਾ ਨਿੱਕਾ ਨਿੱਕਾ ਕਣ ਵੀ ਚੱਕ ਲੈਂਦਾ ਹੈ। ਜਿੱਥੇ ਜਿੱਥੇ ਚੱਲਦਾ, ਉਹ ਤੋਂ ਬਾਅਦ ਤੁਸੀਂ ਨੰਗੇ ਪੈਰ ਤੁਰੋਗੇ, ਤੁਹਾਨੂੰ ਕਹੋਗੇ ਵੀ ਹਾਂ, ਇਹੋ ਜਿਹੀ ਸਫਾਈ ਆਪਣੇ ਘਰ ਦੇ ਵਿੱਚ ਕੰਮ ਵਾਲੀਆਂ ਵੀ ਨਹੀਂ ਕਰਦੀਆਂ। ਜਿਹੜੀ
ਅੱਛਾ, ਇਹਦੇ ਇੱਕ ਫਾਇਦਾ ਹੋਰ ਆ, ਮੰਨ ਲਓ ਹੁਣ ਇਹਦੇ ਚ ਲੱਗਿਆ ਸੈਂਸਰ, ਜਦੋਂ ਕਿਤੇ ਲੱਗੂਗਾ ਨਾਲ ਜਾ ਕੇ ਹਨਾ, ਕਿਤੇ ਤੁਹਾਡੀ ਕੰਧ ਕੌਲੇ ਦੇ ਨਾਲ ਲੱਗ ਗਿਆ ਜਾ ਕੇ।
ਹੁਣ ਆਹ ਦੇਖੋ, ਪੈਰ ਦੇ ਨਾਲ ਲੱਗਿਆ ਮੈਡਮ ਦੇ, ਇਹ ਆਪੇ ਰੁਕ ਗਿਆ।
ਉੱਥੋਂ ਬੈਕ ਹੋ ਜੂਗਾ।
ਡਾਇਰੈਕਸ਼ਨ ਚੇਂਜ ਕਰ ਲਈ।
ਹਾਂ, ਉੱਥੋਂ ਇਹਨੇ ਆਪਦੀ ਆਪ ਇਹਨੇ ਆਪਦੀ ਜਿਹੜੀ ਸਾਈਡ ਹਾਂ, ਆਪਦੇ ਡਾਇਰੈਕਸ਼ਨ ਦੇ ਹਿਸਾਬ ਨਾਲ ਜਾਣਾ ਇਹਨੇ।
ਡਾਇਰੈਕਸ਼ਨ ਲੱਭ ਲੈਣੀ ਹੈ। ਇਹ ਕਿਸੇ 'ਚ ਵੱਜਦਾ ਨਹੀਂ, ਕਿਸੇ 'ਚ ਟੁੱਟਦਾ ਨਹੀਂ, ਇਹਨੂੰ ਕੁਝ ਨਹੀਂ ਹੁੰਦਾ।
ਅੱਛਾ, ਹੁਣ ਇਹਨੂੰ ਮਾੜਾ ਜਿਹਾ ਬੰਦ ਕਰਿਓ ਇਹਨੂੰ ਇੱਕ ਵਾਰੀ। ਤੇ ਆ ਚੱਲਦਾ ਤੁਸੀਂ ਦੇਖ ਲਿਆ, ਬੜੀ ਵਧੀਆ ਚੀਜ਼ ਹੈ ਨਾ। ਮਾੜਾ ਜਿਹਾ ਚੱਕਿਓ ਇਹਨੂੰ। ਆ ਦੇਖੋ ਤੁਸੀਂ, ਹੁਣ ਆਹ ਤੁਹਾਨੂੰ ਦਿਖਾ ਦਿੰਦੇ ਇਹਦਾ ਸਿਸਟਮ ਕੀ ਹੈ ਅਸਲ ਦੇ ਵਿੱਚ। ਇੱਥੇ ਤੇ ਲੱਗਦਾ ਉਹ ਸਾਫ਼ ਕਰਨ ਵਾਲਾ ਹਨਾ, ਉਹ ਵੀ
ਆਹ ਲੱਗਦਾ ਜੀ ਇਹਦੇ ਨਾਲ ਇੱਥੇ ਇਹਦਾ ਪੋਚਾ, ਆਹ ਇਹਦਾ ਪੋਚਾ, ਇਹ ਅਸੀਂ ਆਪਣਾ ਯੂਜ਼ ਕਰਕੇ ਦੇਖਿਆ ਸੀ, ਤਾਂ ਇਹਦਾ ਥੋੜਾ ਜਿਹਾ ਮੈਲਾ ਹੋਇਆ ਹੋਇਆ। ਆਹ ਪੋਚਾ ਲੱਗ ਗਿਆ ਜੀ।
ਪੋਚਾ ਹੋ ਗਿਆ। ਆਹ ਝਾੜੂ ਲਾਉਂਦਾ, ਆਹ ਨੇੜੇ ਜੀ, ਨੇੜੇ ਆ ਜੀ ਮਾੜਾ ਜਿਹਾ ਹਨਾ।
ਝਾੜੂ ਆਹ ਝਾੜੂ ਲਾਉਂਦਾ ਜੀ।
ਆਹ ਝਾੜੂ ਲਾਉਂਦਾ, ਦੇਖੋ ਤੁਸੀਂ, ਆਹ ਗੋਲ
ਆਹ ਬੋਕਰ ਮਾਰਦੀ ਹੈ। ਆਹ ਸਾਰੀ ਸਕਸ਼ਨ ਕਰ ਲੈਂਦੀ, ਕੱਲੀ ਕੱਲੀ ਚੀਜ਼ ਖਿੱਚ ਲੈਂਦੀ ਹੈ ਇਹ।
ਅੱਛਾ, ਤੇ ਪਾਣੀ ਕਿੱਥੇ ਪੈਂਦਾ ਇਹਦੇ 'ਚ?
ਪਾਣੀ ਇਹਦੇ 'ਚ ਇੱਥੇ ਪੈਂਦਾ ਜੀ, ਆਹ ਦੇਖੋ।
ਆਹ ਇਹ 'ਚ ਖੋਲ ਕੇ ਇਹ 'ਚ ਪਾਣੀ ਪੈ ਜਾਂਦਾ ਹੈ। ਇਹ 'ਚ ਪਾਣੀ ਪਾਉਣ ਤੋਂ ਬਾਅਦ ਇਹ ਵਾਪਸ ਲੱਗ ਜਾਂਦਾ, ਇਦਾਂ ਹੀ ਕਰਕੇ ਇਹ ਇੰਸਟਾਲ ਹੋ ਜਾਂਦਾ ਨਾਲ। ਹੁਣ ਇਹ 'ਚ ਵੀ ਮਿੱਟੀ ਕਿਵੇਂ ਨਿਕਲਦੀ ਹੈ? ਮਿੱਟੀ ਇੱਥੋਂ ਆਪਾਂ ਖੋਲਦੇ ਹਾਂ। ਆਹ ਇਹਦਾ ਵੈਕਿਊਮ ਡਰਮ ਆ ਗਿਆ ਜੀ। ਆਹ ਦੇਖੋ, ਇੱਥੋਂ ਆਪਾਂ ਚੱਕਿਆ, ਆਪਾਂ ਹੁਣ ਬੋਕਰ ਮਾਰੀ ਸੀਗੀ, ਇਹਦੇ ਅੰਦਰ ਮਿੱਟੀ ਨਜ਼ਰ ਆਊਗੀ ਹਲਕੀ ਹਲਕੀ, ਉਹ ਦੇਖੋ। ਉਹ ਚੱਕ ਲਈ ਇਹਨੇ ਮਿੱਟੀ ਨਾਲ।
ਅੱਛਾ, ਇਹਨੂੰ ਸਾਫ਼ ਕਰਕੇ ਫਿਰ ਇਹਦੇ ਵਿੱਚ ਪਾ ਦੇਣਾ।
ਹਾਂ, ਸਾਫ਼ ਕਰਕੇ ਫਿਰ ਵਿੱਚ ਇਹਦੇ ਪਾ ਦੇਣਾ ਹੈ, ਇਹ ਫਿਰ ਆਪਣੇ ਆਪ ਤੁਰ ਪਊਗਾ।
ਅੱਛਾ ਬਈ, ਹੈ ਕਿੰਨੇ ਕੁ ਦਾ ਇਹ ਸਿਸਟਮ ਸਾਰਾ?
ਇਹਦਾ ਜੀ MRP ਹੈਗਾ 25,000 ਰੁਪਿਆ, ਆਪਣੇ ਕੋਲੇ ਰਹਿ ਜਾਂਦਾ ਹੈ ਸਿਰਫ 10,000 ਦਾ, 60% ਆਫ ਕਰਕੇ। MI company ਦਾ ਹੈ, ਆਪਣੇ ਕੋਲੇ ਇਹ ਸਿਰਫ ਸਿਰਫ 10,000 ਦਾ ਹੈ। ਹਾਲਾਂਕਿ ਆਨਲਾਈਨ ਵੀ ਇਹ 13 ਤੋਂ 14,000 ਰੁਪਏ ਦਾ ਪ੍ਰੋਡਕਟ ਹੈਗਾ।
10,000 ਦਾ ਸਾਰਾ। ਅੱਛਾ, ਮੋਬਾਈਲ ਤੇ ਐਪ ਨਾਲ ਚੱਲਦਾ ਹੈ?
ਮੋਬਾਈਲ ਤੇ Xiaomi ਦੀ ਐਪ ਨਾਲ ਚੱਲਦਾ ਹੈ। ਵਾਈਫਾਈ ਇਹਦੇ ਵਾਸਤੇ ਜ਼ਰੂਰੀ ਹੈ।
ਅੱਛਾ, ਜ਼ਰੂਰੀ ਹੈ।
ਹਾਂਜੀ।
ਤੇ ਉਸ ਤੋਂ ਬਾਅਦ ਬਈ ਹੋਰ ਕਾਫੀ ਚੀਜ਼ਾਂ ਨੇ ਜਿਹੜੀਆਂ ਇੱਥੋਂ ਮਿਲਣੀਆਂ ਤੁਹਾਨੂੰ ਬਾਜ਼ਾਰ ਨਾਲੋਂ ਬਹੁਤ ਘੱਟ ਰੇਟਾਂ ਦੇ ਉੱਤੇ। ਆਹ ਪਿਆ ਇੱਧਰ ਸਾਊਂਡ ਸਿਸਟਮ ਪਿਆ ਹੈਗਾ, ਬਹੁਤ ਵਧੀਆ ਹਨਾ।
ਆ ਸਾਊਂਡ ਬਾਰ ਹੈ ਜੀ ਆਪਣੇ ਕੋਲੇ। ਇਹ ਪੂਰਾ ਹੋਮ ਥੀਏਟਰ ਹੈ, 5.1 ਚੈਨਲ ਵਿਦ ਰਿਮੋਟ। ਵਿਦ ਰਿਮੋਟ ਕੰਟਰੋਲ। ਇਹਦਾ ਜਿਹੜਾ MRP ਹੈ, ਉਹ ਬਹੁਤ ਜ਼ਿਆਦਾ ਹੈ। ਸਾਡੇ ਕੋਲੇ ਸਿਰਫ ਤੇ ਸਿਰਫ 7500 ਰੁਪਏ ਦਾ ਇਹ।
ਸਿਰਫ 7500 ਦਾ?
7500 ਰੁਪਏ ਦਾ। ਇਹ ਆਨਲਾਈਨ ਵੀ 14 ਤੋਂ 15,000 ਰੁਪਏ ਦਾ ਹੈਗਾ।
ਹੂੰ ਹੂੰ
ਸਾਡੇ ਕੋਲੇ ਸਿਰਫ 7500 ਰੁਪਏ ਦਾ ਇਹ।
ਅੱਛਾ, ਬਹੁਤ ਫਰਕ ਪੈ ਗਿਆ। ਮੈਂ ਦੱਸਿਆ ਨਾ ਜਿਵੇਂ ਵੀ ਅੱਧੇ ਨਾਲੋਂ ਵੀ ਘੱਟ ਰੇਟ ਆ, ਤਾਂ ਤੁਸੀਂ ਦੇਖੋ ਅੱਧੇ ਤੋਂ ਵੀ ਰੇਟ ਜਿਹੜਾ ਹੋਰ ਵੀ ਘਟ ਗਿਆ ਨਾ।
ਇਹਦਾ
ਤੇ ਹੋਰ ਕਈ ਤਰ੍ਹਾਂ ਦੇ ਜਿਹੜੇ ਇੱਥੇ ਪਿਆ ਸਾਊਂਡ ਬਾਰ, ਜਿਵੇਂ ਆਹ ਪਈ ਆ ਹਨਾ, ਇਹ ਗੱਡੀ ਵਾਲੀ ਪਈ ਹੈ?
ਇਹ ਕਾਰ ਦੀ ਬੇਸ ਟਿਊਬ ਹੈ ਜੀ, ਇਹਦੇ ਵਿੱਚ ਹੀ ਐਂਪਲੀਫਾਇਰ ਹੈ, ਇਹ 10 ਇੰਚੀ, 8 ਇੰਚੀ ਤੇ 12 ਇੰਚੀ। ਇਹ ਵੀ ਆਪਣੇ ਕੋਲੇ MRP ਤੋਂ 60% ਲੈਸ ਤੇ ਹੈ। ਆਪਣੇ ਕੋਲੇ ਜੋ ਵੀ ਪ੍ਰੋਡਕਟ ਹੋਊਗਾ ਵੀਰ ਜੀ, ਪਿਛਲੀ ਵਾਰ ਆਪਾਂ ਵੀਡੀਓ ਬਣਾਈ ਸੀ, ਕਈ ਲੋਕਾਂ ਦਾ ਕਹਿਣਾ ਸੀ ਸ਼ਾਇਦ ਡੁਪਲੀਕੇਟ ਸਮਾਨ ਵੇਚਦੇ ਹੋ। ਵੀਰ ਜੀ, ਆਪਣੇ ਕੋਲ ਡੁਪਲੀਕੇਟ ਕੁਝ ਨਹੀਂ ਹੁੰਦਾ। ਆਪਣੇ ਕੋਲ ਆਨਲਾਈਨ ਤੋਂ ਵਾਪਸ ਮੁੜ ਕੇ ਆਇਆ ਹੋਇਆ ਸਮਾਨ ਹੁੰਦਾ ਹੈ, ਜਿਹੜਾ ਲੋਕ ਰਿਸੀਵ ਨਹੀਂ ਕਰਦੇ। ਆਪਣੇ ਕੋਲੇ ਸੋਨੀ ਦੇ ਸਪੀਕਰ ਹੈਗੇ ਆ ਬਿਲਕੁਲ ਓਰੀਜਨਲ। ਆਹ ਪਾਇਨੀਅਰ ਦੇ ਸਪੀਕਰ ਹੈ ਬਿਲਕੁਲ ਓਰੀਜਨਲ। ਆਹ ਇੰਸਟਾ ਪਲੇ ਸਪੀਕਰ ਹੈਗੇ ਕਾਰ ਦੇ ਬਿਲਕੁਲ ਓਰੀਜਨਲ। ਆਹ ਸੋਨੀ ਦੇ ਸਪੀਕਰ ਹੈਗੇ ਬਿਲਕੁਲ ਓਰੀਜਨਲ।
ਆ ਨੇੜੇ ਆ ਕੇ ਦਿਖਾ ਦੀਆਂ ਵੀ ਸੋਨੀ ਦੇ ਨਾ ਆਪੇ ਜਿਹੜੇ ਇਧਰ।
ਜਿਹੜੇ ਵੀ ਸਪੀਕਰ, ਜੋ ਵੀ ਸਮਾਨ ਆਪਣੇ ਕੋਲੇ ਹੁੰਦਾ, ਚਾਹੇ ਉਹ ਕੁਝ ਵੀ ਹੋਵੇ, ਉਹ ਸਾਰਾ ਸਾਰਾ ਬ੍ਰਾਂਡਡ ਹੀ ਹੁੰਦਾ ਹੈ। ਹਾਂਜੀ ਵੀਰ ਜੀ।
ਤੇ ਇਹਦੇ ਕਿੰਨਾ ਕੁ ਲੈਸ ਲੂਸ ਹੋਣਾ, ਕਿੰਨੇ ਕੁ ਦੇ ਹੋਣੇ ਵੈਸੇ ਅੰਦਾਜ਼ਾ ਜਿਹਾ?
ਵੀਰ ਜੀ, ਜਿਵੇਂ ਇਹਦਾ MRP ਚੱਕ ਲੈਂਦੇ ਆ ਆਪਾਂ, ਇਹ ਸੋਨੀ ਦੇ ਛੋਟੇ ਸਪੀਕਰ ਹੈਗੇ ਜਿਹੜੇ ਕਿ ਡੈਸ਼ਬੋਰਡ ਦੇ ਵਿੱਚ ਲੱਗਦੇ ਆ ਜਾਂ ਬੋਨਟ ਦੇ ਵਿੱਚ ਲੱਗਦੇ ਹੈਗੇ ਆ, ਇਹਨਾਂ ਦਾ MRP ਹੈਗਾ 2290 ਰੁਪਏ। ਜੇ ਆਪਾਂ ਇਹਨੂੰ ਲੈਸ ਕਰਾਂਗੇ ਤਾਂ 60% ਲੈਸ ਕਰਨ ਤੋਂ ਬਾਅਦ ਆਪਾਂ ਜਿਵੇਂ ਮੋਬਾਈਲ ਤੇ ਲੈਸ ਕਰ ਲੈਂਦੇ ਆ, ਕੈਲਕੂਲੇਟਰ ਕੱਢ ਲੈਂਦੇ ਆ ਮੋਬਾਈਲ ਦਾ ਹੀ। 2290 ਦਾ MRP ਹੈ ਜੀ, ਮਾਈਨਸ 60%, ਇਹ ਸਿਰਫ 916 ਰੁਪਏ ਦੇ, ਯਾਨੀ ਕਿ 910 ਜਾਂ 920 ਰੁਪਏ ਆਪਾਂ ਚਾਰਜ ਕਰਕੇ ਅਗਲੇ ਨੂੰ ਇਹ ਸਪੀਕਰ ਦੇ ਦਾਂਗੇ।
2290 ਵਾਲੇ ਸਿਰਫ 916 ਰੁਪਏ ਦੇ ਵਿੱਚ ਸੋਨੀ ਦੇ, ਉਹ ਵੀ ਓਰੀਜਨਲ।
ਸਿਰਫ 916 ਜਾਂ ਸੋਨੀ ਦੇ, ਉਹ ਵੀ ਓਰੀਜਨਲ।
ਸੋਨੀ ਦੇ ਓਰੀਜਨਲ ਸਪੀਕਰ ਮਿਲਣੇ ਆ ਤੁਹਾਨੂੰ ਗੱਡੀ ਦੇ ਵਿੱਚ ਲਾਉਣ ਵਾਲੇ। ਜਿਹੜੇ ਆ ਸਪੀਕਰ ਤੁਸੀਂ ਦੇਖ ਰਹੇ ਹੋ ਨਾ, ਇਹ ਸਾਰੇ ਗੱਡੀ ਵਾਲੇ ਆ। ਤੇ ਇਹ ਤੋਂ ਇਲਾਵਾ ਹੋਰ ਵੀ ਤੁਹਾਨੂੰ ਕਈ ਮਿਲ ਜਾਣੀਆਂ ਬੇਸ ਜਿਹੜੀਆਂ ਪਈਆਂ ਨੇ ਹਨਾ, ਇਹਨਾਂ ਦੇ ਟਿਊਬ ਜਿਹੜੇ ਇੱਧਰ 10 ਇੰਚੀ ਆ, ਹਾਂ ਇਦਾਂ ਦੀਆਂ ਮਿਲ ਜਾਣੀਆਂ।
ਬੇਸ ਟਿਊਬ ਹੈ, ਜਿਵੇਂ 10 ਇੰਚੀ ਬੇਸ ਟਿਊਬ ਹੈ ਜੀ, ਬਾਹਰ ਕੱਢੀ ਵੀ ਆਪਾਂ ਨੇ। ਆਹ 12 ਇੰਚੀ ਬੇਸ ਟਿਊਬ ਹੈ ਇੰਸਟਾ ਪਲੇ ਦੀ, ਆਹ ਇੰਸਟਾ ਪਲੇ ਦੀ 8 ਇੰਚੀ ਬੇਸ ਟਿਊਬ ਹੈ ਵਿਦ ਐਂਪਲੀਫਾਇਰ।
ਹੂੰ ਹੂੰ ਅੱਛਾ।
ਸਾਰਾ ਕੁਝ ਇਹਦੇ ਵਿੱਚ ਹੈਗਾ ਜੀ, ਕੋਈ ਚੀਜ਼ ਆਪਾਂ ਐਕਸਟਰਾ ਨਹੀਂ ਲਗਾਣੀ।
ਹੂੰ ਹੂੰ
ਬਾਜ਼ਾਰ ਚੋਂ ਕੱਲਾ ਐਂਪਲੀਫਾਇਰ ਹੀ ਜੋ ਤੁਸੀਂ ਲਵਾਉਣ ਜਾਓਗੇ, ਉਸ ਬਾਅਦ ਤੁਹਾਨੂੰ ਅਸੀਂ ਸਬਵੂਫਰ ਤੇ ਬੇਸ ਨਾਲ ਦੇ ਦਾਂਗੇ।
ਬਿਲਕੁਲ ਬਿਲਕੁਲ, ਖਾਸੇ ਮਹਿੰਗੇ ਮਿਲਦੇ, ਤੁਸੀਂ ਊਂ ਜਾਓਗੇ ਨਾ ਲੈਣ ਵਾਸਤੇ ਤਾਂ ਤੁਹਾਨੂੰ ਬਹੁਤ ਘੱਟ ਰੇਟਾਂ 'ਚ ਮਿਲਣਾ। ਤੇ ਆਹ ਸਾਊਂਡ ਬਾਰ ਵੀ ਪਈ ਆ ਨਾ ਬਈ ਇੱਧਰ ਇਹ।
ਵੀਰ ਜੀ, ਆਹ ਸਾਊਂਡ ਬਾਰ ਹੈ Amazon Basic ਦੀ, ਇਹਦਾ ਰੇਟ ਹੈਗਾ MRP 2199 ਰੁਪਏ, ਆਪਣੇ ਕੋਲ ਸਿਰਫ 650 ਰੁਪਏ ਦੀ ਹੈ ਆ।
ਅੱਛਾ। ਸਿਰਫ ਹੀ ਇਹ ਚਾਰਜ ਵਾਲੀ ਹੁੰਦੀ ਹੈ?
ਹਾਂਜੀ, ਇਹ ਚਾਰਜ ਹੈ, ਵਿਦ ਬਲੂਟੁੱਥ ਹੈ, ਪਿੱਛੇ ਮੈਮਰੀ ਕਾਰਡ ਪੈਂਦਾ ਹੈ, ਪੈਨ ਡਰਾਈਵ ਲੱਗਦੀ ਹੈ, ਔਕਸ ਦੀ ਆਪਸ਼ਨ ਹੈ, ਚਾਰਜੇਬਲ ਹੈ।
ਅੱਛਾ।
ਠੀਕ ਹੈ ਜੀ। ਜਿੱਦਾਂ ਹੀ ਆਹ ਹੈਗੀ ਹੈ ਜੀ ਸਾਊਂਡ ਬਾਰ, ਇਹ ਸਾਊਂਡ ਬਾਰ ਹੈਗੀ ਹੈ ਜੀ 3499 MRP ਵਾਲੀ, ਸਾਡੇ ਕੋਲ ਸਿਰਫ 1250 ਰੁਪਏ ਦੀ ਹੈ।
ਤੇ ਆ ਗਈ। ਅੱਛਾ। ਤੇ ਆ
ਇੱਦਾਂ ਹੀ ਸਾਡੇ ਕੋਲ ਆਹ ਸਾਊਂਡ ਬਾਰ ਹੈ ਜੀ, ਆਹ ਗੋਵੋ ਕੰਪਨੀ ਦੀ ਬਹੁਤ ਵਧੀਆ ਸਾਊਂਡ ਬਾਰ ਹੈ, ਵਿਦ ਲਾਈਟ ਜਗਦੀ ਨਾਲ, ਇਹਦੇ ਚਲਾ ਕੇ ਦਿਖਾ ਦਿੰਦੇ ਆ ਜੀ।
ਹੂੰ।
ਇਹ ਸਾਊਂਡ ਕੁਆਲਿਟੀ ਵੀ ਬਹੁਤ ਵਧੀਆ ਜੀ, ਸਾਡੇ ਕੋਲ ਸਿਰਫ 1250 1350 ਰੁਪਏ ਦੇ ਵਿੱਚ ਵਿੱਚ ਆ ਜਾਂਦੀ। ਸਾਡੇ ਕੋਲ ਰੇਟ ਦਾ ਥੋੜਾ ਡਿਫਰੈਂਸ ਹੋ ਜਾਂਦਾ 150 ਰੁਪਏ ਦਾ।
ਅੱਛਾ। ਇੱਕ ਆਹ ਵੱਡੀ ਸਾਰੀ ਪਈ ਆ, ਆਹ ਵਾਲੀ ਕਿਵੇਂ ਹੈ?
ਇਹ ਵੀਰ ਜੀ ਸਾਊਂਡ ਬਾਰ ਹੈ ਜ਼ੂਕ ਸਟੂਡੀਓ ਕੰਪਨੀ ਦੀ, ਵਿਦ ਬੇਸ ਬਣਾਉਂਦੀ ਹੈ ਜੀ ਸਾਰਾ ਕੁਝ, ਨਾਲ ਇਹਦੇ ਰਿਮੋਟ ਹੈ।
ਹੂੰ। ਅੱਛਾ।
ਇਹਦਾ MRP 7000 ਰੁਪਈਆ, ਸਾਡੇ ਕੋਲ ਸਿਰਫ 2500 ਰੁਪਏ ਦੀ ਹੈ।
ਹੂੰ। ਸਿਰਫ ਹੀ 7000 ਦੀ ਆਪਣੇ ਕੋਲ 2500।
ਸਿਰਫ 2500 ਰੁਪਏ ਸਾਡੇ ਕੋਲ ਹੈ ਵੀਰ ਜੀ। MRP 2500 ਰੁਪਏ ਦੀ, 6999 MRP ਹੈ ਜੀ ਵੀਰ ਜੀ ਇਹਦਾ।
ਬਹੁਤ ਬਹੁਤ। ਅੱਛਾ।
ਵੀਰ ਜੀ, ਸਭ ਤੋਂ ਵੱਡੀ ਗੱਲ, ਆਪਣੇ ਕੋਲ ਸਟਾਕ ਲਿਮਟਿਡ ਹੁੰਦਾ, ਜਿਹੜਾ ਆ ਗਿਆ ਆ ਗਿਆ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ।
ਹੂੰ। ਹਾਂ ਬਈ, ਜਿਹੜਾ ਸਟਾਕ ਹੁੰਦਾ ਮੁੜ ਕੇ ਤੁਸੀਂ ਮਹੀਨੇ ਡੇਢ ਮਹੀਨੇ ਬਾਅਦ ਆ ਕੇ ਕਹੋ ਵੀ ਆਹ ਰੇਟ 'ਚ ਸਾਨੂੰ ਦਿਓ, ਤਾਂ ਉਹ ਪੋਸੀਬਲ ਨਹੀਂ ਹੁੰਦਾ। ਜਦੋਂ ਚੀਜ਼ ਵੀਡੀਓ ਪੈਂਦੀ ਹੈ ਨਾਲ ਦੀ ਨਾਲ ਆ ਕੇ ਤੁਸੀਂ ਇੱਥੋਂ ਲਿਜਾ ਸਕਦੇ ਹੋ ਨਾ। ਤੇ ਇੱਧਰ ਇੱਕ FND ਦੇ ਪਏ ਹਨਾ ਇਹ।
ਆਹ FND ਦਾ ਵੀ ਪਿਆ ਸਰ ਆਪਣੇ ਕੋਲ, FND ਦਾ ਇੱਕ ਪੀਸ ਰਹਿ ਗਿਆ ਸਰ, 4 ਪੀਸ ਆਏ ਸੀ, ਇੱਕ ਪੀਸ ਰਹਿ ਗਿਆ। ਇਹ ਵੀ 60% ਲੈਸ ਤੇ ਹੈ MRP ਤੋਂ।
ਤੇ ਇੱਕ ਕਿੰਨੇ ਕੁ ਦਾ ਆਉਣਾ ਇਹ?
ਵੀਰ ਜੀ, ਇਹਦਾ MRP ਜੋ ਵੀ ਆਪਾਂ ਡੱਬੇ ਤੋਂ ਕੱਢ ਕੇ ਦੇਖ ਲਾਂਗੇ, ਉਹ 60% ਲੈਸ ਕਰ ਦਿੱਤਾ ਜਾਊਗਾ।
ਅੱਛਾ। ਤੇ ਆਹ ਦੇਖ ਲਓ ਤੁਸੀਂ, ਆਹ ਦੋ ਇਹਦੇ ਨਾਲ ਛੋਟੇ ਸਪੀਕਰ ਤੇ ਇੱਕ ਵੱਡੀ ਆਹ ਬੇਸ ਹੋ ਗਈ ਇਹਦੇ ਨਾਲ, ਰਿਮੋਟ ਨਾਲ ਆ ਇਹਦੇ ਹਨਾ।
ਨਾਲ ਇਹਦੇ ਰਿਮੋਟ ਹੈ ਜੀ।
ਤੇ ਬਹੁਤ ਵਧੀਆ ਜਿਹੜੇ ਕੁਆਲਿਟੀ ਹੁੰਦੀ ਹੈ FND ਦੀ ਤਾਂ, ਬਾਕੀ ਇਹਦੀ ਵੀ ਆ ਬਹੁਤ ਸੋਹਣੀ ਜਿਹੜੀ ਕੁਆਲਿਟੀ ਹੈ। ਹੋਰ ਕਈ ਚੀਜ਼ਾਂ ਮਿਲਣੀਆਂ ਨੇ ਹਨਾ। ਉੱਪਰ ਇੱਕ ਦਿਖਾ ਦੇ ਬਈ ਇੱਕ ਵਾਰੀ ਨਾ, ਜਿਵੇਂ ਆਹ ਘਰ ਦਾ ਸਮਾਨ ਤੁਹਾਨੂੰ ਜੋ ਵੀ ਚਾਹੀਦਾ ਹੈਗਾ।
ਵੀਰ ਜੀ, ਆਹ ਐਪਲ ਦੇ, ਆਹ ਫਿਲਿਪਸ ਦਾ ਐਪਲ ਜੂਸਰ ਹੈ, ਇਹ ਵੀ 60% ਲੈਸ ਤੇ ਹੈ। ਮਾੜੇ ਮੋਟੇ ਡੱਬੇ ਬ੍ਰੇਕ ਹੋਏ ਹੁੰਦੇ ਆ, ਪੀਸ ਬਿਲਕੁਲ ਓਕੇ ਦਵਾਂਗੇ।
ਅੱਛਾ।
ਜਿਹੜੇ ਆਪਣੇ ਕੋਲ ਪੀਜ਼ਨ ਦੇ ਗਿਫਟ ਸੈੱਟ ਪਏ, 7-7 ਪੀਸਾਂ ਵਾਲੇ ਗਿਫਟ ਸੈੱਟ ਹੈ ਜੀ, ਇਹ 7-7 ਪੀਸ ਨੇ ਇਹਦੇ ਵਿੱਚ। ਇਹਦਾ MRP 3500 ਰੁਪਏ, ਆਪਣੇ ਕੋਲ 1400 1450 ਦੀ ਰੇਂਜ ਦੇ ਵਿੱਚ ਰਹਿ ਜਾਂਦੇ ਨੇ 60% ਲੈਸ ਕਰਨ ਤੋਂ ਬਾਅਦ।
ਅੱਛਾ।
ਆਹ ਊਸ਼ਾ ਦਾ ਹੈਗਾ ਜੀ। ਆਹ ਡਿਨਰ ਸੈੱਟ ਆ ਗਏ ਜੀ ਸੰਜੀਵ ਕਪੂਰ ਦੇ, MRP ਤੋਂ 60% ਲੈਸ ਦੇ ਦਾਂਗੇ। ਸੰਜੀਵ ਕਪੂਰ ਚ ਕੁਝ ਵੀ ਲੈਣਾ ਹੋਵੇ ਜੋ ਸਾਡੇ ਕੋਲੇ ਪਿਆ ਹੈਗਾ ਜੀ, ਚਾਹੇ ਉਹ ਗਲਾਸ ਹੋਣ ਚਾਹੇ ਉਹ ਕੱਪ ਹੋਣ, ਅਸੀਂ MRP 60% ਲੈਸ ਦੇ ਦਾਂਗੇ।
ਅੱਛਾ। ਹੂੰ ਹੂੰ
ਇਸ ਤੇ ਵੀ ਫਰੈਸ਼ ਦੇ ਮਾਲ ਤੇ 60% ਲੈਸ ਕੋਈ ਦੇ ਕੇ ਦਿਖਾਵੇ ਜੋ ਅਸੀਂ ਦਿੰਨੇ ਆ।
ਅੱਛਾ।
ਆਹ ਲਾਓ ਪਾਲਾ ਦਾ ਡਿਨਰ ਸੈੱਟ ਪਿਆ ਜੀ ਕੰਚ ਦੇ ਵਿੱਚ, ਜਿਹੜਾ ਆਪਾਂ ਕਹਿੰਦੇ ਚੀਨੀ ਦਾ, ਪਿਓਰ ਚੀਨੀ ਦਾ, ਲਾਓ ਪਾਲਾ ਸੈਲੋ, ਇਹ ਵੀ MRP ਤੋਂ 50% ਲੈਸ ਤੇ ਦੇ ਦਾਂਗੇ। ਸੈਲੋ ਚੀਨੀ ਦੇ ਵਿੱਚ ਇਹ 50% ਲੈਸ ਤੇ ਹੈ ਜੀ। ਚੀਨੀ ਦੇ ਆਈਟਮ ਜਿਹੜੀ ਹੈਗੀ ਸਾਡੇ ਕੋਲੇ, ਲਾਓ ਪਾਲਾ ਜਾਂ ਸੈਲੋ।
ਯਾਨੀ ਕਿ ਘਰ ਦਾ ਸਮਾਨ ਜਿਹੜਾ ਤੁਹਾਨੂੰ ਇੱਥੋਂ ਮਿਲ ਜਾਣਾ ਹਨਾ, ਜਿਹੜਾ ਲੇਡੀਜ਼ ਘਰੇ ਰਸੋਈ ਦੇ ਵਿੱਚ ਵਰਤਦੇ ਆ, ਗਲਾਸ ਹੋ ਗਏ, ਕੱਪ ਹੋ ਗਏ, ਤਾਂ ਤੁਹਾਨੂੰ ਹਰੇਕ ਚੀਜ਼ ਮਿਲਣੀ ਆ। ਬੋਤਲਾਂ ਹੋ ਗਈਆਂ ਪਾਣੀ ਵਾਲੀ, ਬੱਚੇ ਸਕੂਲ ਜਾਂਦੇ ਆ ਜਾਂ ਤੁਸੀਂ ਆਫਿਸ ਜਾਂਦੇ ਹੋ ਤਾਂ ਉਹ ਵੀ ਜਿਹੜੀਆਂ ਤੁਹਾਨੂੰ ਬਹੁਤ ਘੱਟ ਰੇਟਾਂ ਦੇ ਉੱਤੇ ਮਿਲਣੇ ਆ। ਲੰਚ ਬਾਕਸ ਹੋ ਗਏ, ਟਿਫਨ ਘਰ ਦੇ ਵਿੱਚ ਤੁਹਾਨੂੰ ਚਾਹੀਦਾ ਹੈਗਾ, ਚਪਾਤੀ ਬਾਕਸ 'ਚ ਹੋ ਗਿਆ, ਇਹ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਮਿਲਣੀਆਂ ਨੇ, ਉਹ ਵੀ ਬਹੁਤ ਘੱਟ ਰੇਟਾਂ ਦੇ ਉੱਤੇ ਜਿਹੜੀਆਂ ਇੱਥੋਂ ਤੁਹਾਨੂੰ ਮਿਲ ਜਾਣੀਆਂ ਹੈਗੀਆਂ।
ਵਾਟਰ ਬੋਟ
ਤੇ ਹੋਰ ਹੋਰ ਕਈ ਚੀਜ਼ਾਂ ਨੇ ਜਿਵੇਂ
ਜਿਵੇਂ ਕਿ ਆ ਵਾਟਰ ਬੋਟਲਾਂ ਨੇ, ਆਪਾਂ ਪਹਿਲੇ ਵੀ 50% ਲੈਸ ਤੇ ਵੇਚੀਆਂ ਨੇ, ਹੁਣ ਆਪਾਂ ਫਰੈਸ਼ ਦੀ ਆਈਟਮ ਵੀ 50% ਤੇ ਵੇਚ ਰਹੇ ਹਾਂ।
ਅੱਛਾ।
ਆਪਣੇ ਕੋਲੇ ਨਵੇਟਾ ਆ ਮਿਲਟਨ ਆ ਗਈ, ਸੈਲੋ ਆ ਗਈ, ਆਪਣੇ ਕੋਲੇ ਨਵੇਟਾ ਆ ਗਈ, ਆਪਣੇ ਕੋਲੇ ਵਰਨ ਸ਼ੈਫ ਆ ਗਈ, ਆਪਣੇ ਕੋਲੇ ਬਹੁਤ ਤਰ੍ਹਾਂ ਦੀਆਂ ਕੰਪਨੀਆਂ ਦੇ ਮਾਲ ਆਉਂਦਾ ਆਪਣੇ ਕੋਲੇ।
ਆਹ ਨੇੜੇ ਹੋ ਕੇ ਦਿਖਾ ਦੀ ਹਨਾ ਸਾਰੀਆਂ ਕੰਪਨੀਆਂ, ਮਿਲਟਨ ਦੀ ਸਾਰੀਆਂ ਚੰਗੀਆਂ ਕੰਪਨੀ ਦੀਆਂ, ਸਾਰੀਆਂ ਚੰਗੀਆਂ ਕੰਪਨੀ ਦੀਆਂ ਜਿਹੜੀਆਂ ਇੱਕ ਵਾਰੀ ਪਾਣੀ ਪਾਇਆ ਸਾਰਾ ਦਿਨ ਠੰਡਾ ਹੀ ਰਹਿਣਾ, ਜਿੱਦਾਂ ਦਾ ਪਾ ਰਿਹਾ ਹਨਾ, ਚਿਲਡ ਰਹਿਣਾ ਪੂਰਾ।
ਬੱਚਿਆਂ ਦੇ ਖਿਡੌਣੇ, ਗਿਫਟ ਆਈਟਮ ਸਾਰਾ ਕੁਝ ਹੁੰਦਾ ਆਪਣੇ ਕੋਲੇ।
ਅੱਛਾ, ਤੇ ਬਈ ਆਹ ਨਿੱਕਾ ਜਿਹਾ ਗੀਜ਼ਰ ਵੀ ਦੇਖ ਰਿਹਾ ਸੀ ਮੈਂ ਹਨਾ ਇੱਥੇ, ਆਹ ਦੇਖੋ ਆਹ ਰਸੋਈ ਦੇ ਵਿੱਚ ਲੱਗਣ ਵਾਲਾ।
ਵੀਰ ਜੀ, ਹਾਂਜੀ ਵੀਰ ਜੀ, ਰਸੋਈ 'ਚ ਲੱਗਣ ਵਾਲਾ ਗੀਜ਼ਰ ਹੈ, ਇੰਸਟੈਂਟ ਗੀਜ਼ਰ ਬੋਲਦੇ ਆ ਇਹਨੂੰ। ਇਹ ਕ੍ਰੰਪਟਨ ਕੰਪਨੀ ਦਾ ਗੀਜ਼ਰ ਹੈ।
ਅੱਛਾ
ਅਸੀਂ ਇਹ ਵੀ MRP ਤੋਂ 60% ਲੈਸ ਤੇ ਦੇਵਾਂਗੇ।
ਅੱਛਾ, ਜਿੰਨਾ ਦਾ ਰੇਟ ਹੋਇਆ।
ਸਾਡੇ ਕੋਲ 60%, ਹਾਂ, ਜਿੰਨਾ ਰੇਟ ਹੋਇਆ MRP 60% ਲੈਸ ਤੇ ਦੇਵਾਂਗੇ। ਸਾਡੇ ਕੋਲ 60% ਲੈਸ ਰੇਟ ਹੋਣ ਦਾ ਕਾਰਨ ਕੀ ਹੈ? ਕਈ ਲੋਕ ਸੋਚਦੇ ਸ਼ਾਇਦ ਇਹ ਨਕਲੀ ਮਾਲ ਹੋਊਗਾ।
ਹੂੰ ਹੂੰ
ਸਾਡੇ ਕੋਲੇ ਮਾੜੇ ਮੋਟੇ ਡੱਬੇ ਡੁੱਬੇ ਬ੍ਰੇਕ ਹੋਏ ਹੁੰਦੇ ਜਾਂ ਮਾੜਾ ਮੋਟਾ ਕੋਈ ਸਕ੍ਰੈਚ ਹੁੰਦਾ ਚੀਜ਼ ਦੇ ਉੱਤੇ, ਤਾਂ ਸਾਡੇ ਕੋਲ ਇੰਨਾ ਲੈਸ ਹੈਗਾ।
ਹੂੰ
ਹੁਣ ਸਾਡੇ ਕੋਲੇ ਗਰੋਸਰੀ ਵੀ ਹੁੰਦੀ ਹੈ, ਸਾਡੇ ਕੋਲੇ ਗਿਫਟ ਆਈਟਮ ਵੀ ਬਹੁਤ ਹੁੰਦੀ ਹੈ।
ਅੱਛਾ,
ਕੱਪ ਵਾਲਾ ਸੈੱਟ ਹੈ ਜੀ।
ਬਿਲਕੁਲ ਬਿਲਕੁਲ। ਹੋਰ ਤੁਸੀਂ ਦੇਖੋ ਆਹ ਕਾਫੀ ਵਾਲਾ ਸਿਸਟਮ ਹੈ ਇਹ।
ਆ ਕਾਫੀ ਮੇਕਰ ਮਸ਼ੀਨ ਹੈ ਜੀ, ਆ ਕਾਫੀ ਮੇਕਿੰਗ ਕਰਦੀ ਹੈ। ਤੁਸੀਂ 2-3 ਕੱਪ ਜਿਹੜੀ 4 ਕੱਪ ਕਾਫੀ ਘਰੇ ਬਣਾਉਣੀ ਹੈ, ਪ੍ਰੋਪਰ ਸਿਪ ਸਿਪ ਕਰਕੇ ਕਾਫੀ ਬਣੂਗੀ ਇਹਦੇ ਵਿੱਚ ਜੀ।
ਅੱਛਾ,
ਆਪਣੇ ਕੋਲੇ ਹੁਣ ਆ ਯਾਸਮੀਨ ਗੋਲਡ ਦੇ ਆਹ ਹੈਗੇ ਆਪਣੇ ਕੋਲੇ ਕੱਪ ਸੈੱਟ ਹੈ ਜੀ। ਇਹਦਾ MRP ਹੈਗਾ, ਤੁਹਾਨੂੰ ਦਿਖਾਉਂਦੇ ਆ। ਇਹਦਾ MRP ਦੇਖੋ ਜੀ, 2990 ਰੁਪਏ ਇਹਦਾ MRP ਹੈ।
ਹੂੰ
ਠੀਕ ਹੈ ਜੀ। ਇਹ 24 ਕੈਰਟ ਗੋਲਡ ਪਲੇਟਡ ਕੱਪ ਨੇ ਜੀ।
ਅੱਛਾ,
ਇਹਨਾਂ ਦੇ ਕੱਪਾਂ ਦਾ ਡਿਜ਼ਾਈਨ ਦੇਖੋ, ਬਹੁਤ ਸੋਹਣੇ ਕੱਪ ਨੇ। ਗਿਫਟ ਆਈਟਮ ਦੇਣੀ ਹੋਵੇ ਤਾਂ ਕੁਝ ਵੀ ਕਰਨਾ ਹੋਵੇ ਤਾਂ ਸਾਡੇ ਕੋਲ ਸਿਰਫ 1350 ਰੁਪਏ ਸੈੱਟ ਹੈ ਜੀ, ਸਿਰਫ ਇਹ ਇਹ ਵਾਲਾ ਜੀ।
ਕਿਆ ਬਾਤ ਆ, ਬਹੁਤ ਸੋਹਣੇ ਨਾ। ਕਿੰਨੇ ਕਿੰਨੇ ਕੁ ਦੇ ਹੋਣੇ ਆ ਇਹ? ਇਹ ਵਾਲਾ ਯਾਰ ਕੱਪ ਹੀ ਬਹੁਤ ਸੋਹਣੇ ਬਈ ਹਨਾ ਇਹਦਾ।
ਹਾਂਜੀ ਸਰ।
ਤੇ ਹੋਰ ਕਈ ਚੀਜ਼ਾਂ ਇੱਥੋਂ ਜਿਵੇਂ ਤੁਹਾਨੂੰ ਮਿਲ ਜਾਣੀਆਂ ਹੈਗੀਆਂ, ਲੈਂਪ ਵਗੈਰਾ ਹੋ ਗਏ ਘਰੇ ਰੱਖਣਾ, ਜਾਂ ਸਟੱਡੀ ਲੈਂਪ ਘਰੇ ਬੱਚੇ ਛੋਟੇ ਪੜ੍ਹਦੇ ਹੈਗੇ ਤਾਂ ਉੱਦਾਂ ਦੀ ਚੀਜ਼ਾਂ ਹਨਾ। ਉਹ ਆਰਓ ਹੈ।
ਆਪਣੇ ਕੋਲੇ ਦੇਖੋ ਜੀ, RO ਹੈ ਐਕੁਆਗਾਰਡ ਦਾ, ਹੋਟ ਐਂਡ ਇੰਪਲੀਮੈਂਟ। ਇਹਦਾ MRP 38,000 ਰੁਪਈਆ, 38,000 ਰੁਪਈਆ MRP ਹੈ ਵੀਰ ਜੀ ਇਸ ਆਈਟਮ ਦਾ।
ਹੂੰ ਹੂੰ
ਸਾਡੇ ਕੋਲੇ ਸਿਰਫ ਇਹ 60% ਲੈਸ ਕਰਕੇ 13 ਤੋਂ 14,000 ਦੇ ਵਿੱਚ ਰਹਿ ਜਾਂਦੀ ਹੈ।
ਅੱਛਾ,
ਮੇਰੀ ਵੀਰ ਜੀ ਗੱਲ ਨੋਟ ਕਰਿਓ, 13 ਤੋਂ 14,000, 100-200 ਉੱਪਰ ਥੱਲੇ ਹੋ ਜਾਂਦਾ, ਕਿਉਂਕਿ MRP ਸਾਡੇ ਤੋਂ 60% ਲੈਸ ਕਰਕੇ ਅਸੀਂ ਹਰੇਕ ਚੀਜ਼ ਨਹੀਂ ਦੱਸ ਸਕਦੇ।
ਹੂੰ ਹੂੰ ਹੂੰ
ਕਈ ਵਾਰੀ ਗਾਹਕ ਆ ਕੇ ਕਹਿੰਦਾ ਵੀ ਤੁਸੀਂ ਤਾਂ 13,000 ਬੋਲਿਆ ਸੀ, 13 ਤੋਂ 14,000।
ਤੇ ਆ ਦੂਜਾ ਇੱਕ ਨਾਲ ਹੋਰ ਪਿਆ ਗਾ।
ਜਿਵੇਂ ਐਕੁਆਗਾਰਡ ਦਾ ਪਿਆ ਜੀ, ਆ ਕੋਪਰ ਹੈ, active copper and zinc booster, ਇਹ ਵੀ RO ਹੈ ਜੀ। ਇਹ 28,000 ਰੁਪਏ MRP ਵਾਲਾ RO ਹੈ ਜੀ। ਅਸੀਂ ਇਹ ਵੀ 60% ਲੈਸ ਕਰਕੇ ਦੇਵਾਂਗੇ।
ਅੱਛਾ, ਇਹ ਆਹ ਵਾਲਾ ਤਾਂ ਮਤਲਬ ਠੰਡੇ ਗਰਮ ਵਾਲਾ ਲੱਗਦਾ ਹਨਾ,
ਹੁਣ ਜਿਵੇਂ ਨਹੀਂ ਜੀ ਵੀਰ ਜੀ, ਇਹ ਨਾਰਮਲ ਪਾਣੀ ਤੇ ਗਰਮ ਪਾਣੀ, ਯਾਨੀ ਕਿ RO ਦਾ ਪਾਣੀ, ਗਰਮ ਪਾਣੀ, ਦੋਨੇ ਪਾਣੀ, ਦੋ ਟੂਟੀਆਂ ਨੇ ਇਹਦੇ 'ਚ ਜੀ।
ਨਾਰਮਲ ਤੇ ਗਰਮ ਪਾਣੀ ਦਊਗਾ। ਹਾਂ, ਦੋਨੇ ਪਾਣੀ ਕੱਢੂਗਾ। ਜੇ ਨਾਰਮਲ ਚਾਹੀਦਾ, ਜੇ ਗਰਮ ਚਾਹੀਦਾ ਤਾਂ ਉਹ ਗਰਮ ਵੀ ਤੁਹਾਨੂੰ ਮਿਲ ਜੂਗਾ।
ਗਰਮ ਚਾਹੀਦਾ ਜਿਵੇਂ ਗਰਮ ਮਿਲੂਗਾ ਜੀ।
ਤੇ ਤਾਂ ਹੋਰ ਕਈ ਚੀਜ਼ਾਂ ਨੇ ਆ ਪੱਖੇ ਵਗੈਰਾ।
ਹੁਣ ਜਿਵੇਂ ਆਪਣੇ ਕੋਲੇ ਆਹ ਆ ਗਏ ਜੀ, ਆਪਣੇ ਕੋਲੇ ਆਪਣਾ ਗਰੋਸਰੀ ਦੇ ਪ੍ਰੋਡਕਟ, ਜਿਵੇਂ ਡਵ ਦੇ ਸ਼ੈਂਪੂ ਹੋ ਗਏ ਜੀ, ਡਵ ਦੇ ਆਪਣੇ ਕੋਲੇ ਆਪਣੇ ਬੋਡੀ ਵਾਸ਼ ਹੋ ਗਏ ਜੀ। ਹੁਣ ਜਿਵੇਂ ਆਪਣੇ ਕੋਲ ਡਾਬਰ ਆਮਲਾ ਤੇਲ ਹੈ, ਡਾਬਰ ਆਮਲਾ ਤੇਲ ਤੁਸੀਂ ਕਿਸੇ 50% ਲੈਸ ਤੇ ਲਿਆ ਕੇ ਦਿਖਾਓ ਜੀ, ਸਾਡੇ ਕੋਲ 50% ਲੈਸ ਤੇ। ਉਹਦਾ ਕਾਰਨ ਕੀ ਹੈ? ਮਾੜਾ ਮੋਟਾ ਕੋਈ ਢੱਕਣ ਬ੍ਰੇਕ ਹੋ ਜਾਂਦਾ, ਕੋਈ ਮਾੜਾ ਮੋਟਾ ਕੋਈ ਪੰਪ ਬ੍ਰੇਕ ਹੋ ਜਾਂਦਾ, ਤਾਂ ਸਾਡੇ ਕੋਲੇ 50% ਲੈਸ ਤੇ ਹੈ, ਇਸੇ ਗੱਲ ਕਰਕੇ। ਹੁਣ ਜਿਵੇਂ ਸਾਡੇ ਕੋਲੇ ਆ ਜਾਂਦੇ ਆ ਜੀ ਹੈਗੇ ਆਪਣੇ ਕੋਲੇ ਆਹ ਡਵ ਦਾ ਸ਼ੈਂਪੂ ਹੈ ਜੀ।
ਆ ਡਵ ਦਾ ਹੇਅਰ ਫਾਲ ਰਿਕੋਸ ਆ ਸ਼ੈਂਪੂ ਹੈ ਜੀ ਡਵ ਦਾ। ਇਹਦਾ MRP ਹੈਗਾ ਜੀ 799 ਰੁਪਏ, ਪਰ ਸਾਡੇ ਕੋਲ ਸਿਰਫ ਇਹ 400 ਰੁਪਏ ਦਾ ਰਹਿ ਜਾਊਗਾ ਵੀਰ ਜੀ।
ਇਹ ਵਾਲਾ?
ਹਾਂਜੀ, ਸਾਡੇ ਕੋਲ ਸਿਰਫ 400 ਰੁਪਏ ਰਹਿ ਜੂ।
ਸਿਰਫ 400 ਰੁਪਏ ਦਾ ਦੇਖੋ ਤੁਸੀਂ, ਤੁਹਾਨੂੰ ਮਿਲਣਾ ਹਨਾ, ਹੋਰ ਜਿਹੜਾ ਕੁਝ ਮਰਜ਼ੀ ਲੈ ਜਾਓ ਤੁਸੀਂ, ਫੇਸ ਵਾਸ਼ ਹੋ ਗਏ, ਸਿਰਮ ਹੋ ਗਿਆ।
ਸਾਡੇ ਕੋਲ ਜੋ ਪ੍ਰੋਡਕਟ ਹੋਊਗਾ ਓਰੀਜਨਲ ਹੋਊਗਾ। ਹੁਣ ਡਿਟੋਲ ਦਾ ਹੈਂਡ ਵਾਸ਼ ਹੈ, ਆ ਡਿਟੋਲ ਦਾ ਹੈਂਡ ਵਾਸ਼ ਹੈ ਵੀਰ ਜੀ। ਇਹਦਾ MRP ਹੈਗਾ 99 ਰੁਪੀਸ, ਯਾਨੀ ਕਿ 99 ਰੁਪਏ। ਕੱਟ ਕੇ ਇਹਨਾਂ ਨੇ 79 ਰੁਪਏ ਕੀਤਾ ਹੋਇਆ ਇਹਨਾਂ ਨੇ, ਸਾਡੇ ਕੋਲ ਸਿਰਫ 40 ਰੁਪਏ ਦਾ ਰਹਿ ਜਾਣਾ ਹੈ।
ਸਿਰਫ ਹੀ?
ਸਿਰਫ 40 ਰੁਪਏ ਦਾ ਰਹਿ ਜਾਊਗਾ ਵੀਰ।
ਸਿਰਫ 40 ਰੁਪਏ ਦੇ ਵਿੱਚ ਮਿਲ ਜਾਣਾ। ਹੋਰ ਕਈ ਤਰ੍ਹਾਂ ਦਾ ਸਮਾਨ ਜਿਹੜਾ ਪਿਆ ਹੈਗਾ, ਤੁਸੀਂ ਇੱਥੇ ਯੂਜ਼ ਕਰਨਾ ਹੈਗਾ। ਤੇ ਆ ਪੱਖੇ ਵੀ ਪਏ ਹਨਾ ਬਈ ਮੈਨੂੰ ਲੱਗਦਾ?
ਆ ਪੱਖੇ ਵੀ ਪਏ ਆ ਜੀ, ਸੀਲਿੰਗ ਫੈਨ ਵੀ ਹੈਗੇ ਆ। ਜਿਵੇਂ ਹੁਣ ਏਰੀਅਲ ਸਰਫ ਹੈ ਜੀ, ਆ ਏਰੀਅਲ ਫਰੰਟ ਲੋਡ ਮਸ਼ੀਨ ਦਾ।